Jagbani ਟੀਵੀ ਦੇਖ ਰਹੇ ਹੋ ਤੁਸੀਂ। ਪੰਜਾਬ ਦੇ ਵਿੱਚ ਜਿਮਨੀ ਚੋਣਾਂ ਦੇ ਵਿੱਚ ਵੱਡੀ ਜਿੱਤ ਹਾਸਿਲ ਕਰਨ ਤੋਂ ਬਾਅਦ ਅਤੇ ਪੰਜਾਬ ਦੇ ਨਵੇਂ ਲਗਾਏ ਗਏ ਪ੍ਰਧਾਨ ਅਮਨ ਅਰੋੜਾ ਨੂੰ ਸਨਮਾਨਿਤ ਕਰਨ ਦੇ ਲਈ ਅੱਜ ਜਿਹੜੀ ਹੈ ਸ਼ੁਕਰਾਨਾ ਰੈਲੀ ਜਿਹੜੀ ਹੈ ਪਟਿਆਲਾ ਤੋਂ ਸ਼ੁਰੂ ਕੀਤੀ ਜਾ ਰਹੀ ਹੈ। ਪਟਿਆਲਾ ਦੇ ਇਤਿਹਾਸਿਕ ਸ਼੍ਰੀ ਕਾਲੀ ਦੇਵੀ ਮੰਦਿਰ ਤੋਂ ਇਹ ਰੈਲੀ ਜਿਹੜੀ ਹੈ ਸ਼ੁਰੂ ਹੋਣੀ ਹੈ, ਜਿਸ ਦੇ ਵਿੱਚ ਉਪ ਪ੍ਰਧਾਨ ਸ਼ੈਰੀ ਕਲਸੀ ਅਤੇ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਜਿਹੜੇ ਨੇ ਅਤੇ ਤਮਾਮ ਵਿਧਾਇਕ ਜਿਹੜੇ ਨੇ ਉਹ ਇਸ ਰੈਲੀ ਦੇ ਵਿੱਚ ਸ਼ਾਮਿਲ ਹੋਣਗੇ। ਤੇ ਤਸਵੀਰਾਂ ਦਿਖਾ ਦਿੰਨੇ ਆ ਕਿ ਹਲਕਾ ਰਾਜਪੁਰਾ ਤੋਂ ਵਿਧਾਇਕ ਜਿਹੜੇ ਨੇ ਨੀਨਾ ਮਿੱਤਲ, ਉਹ ਇੱਥੇ ਪਹੁੰਚੇ ਨੇ। ਉਹਨਾਂ ਤੋਂ ਇਲਾਵਾ ਬਾਕੀ ਹੋਰ ਵਿਧਾਇਕ ਜਿਹੜੇ ਨੇ ਉਹ ਇੱਥੇ ਪਹੁੰਚੇ ਨੇ। ਤਮਾਮ ਜਿਹੜੇ ਵਰਕਰ ਨੇ ਪਾਰਟੀ ਦੇ ਉਹ ਇੱਥੇ ਪਹੁੰਚੇ ਹੋਏ ਨੇ। ਤੇ ਅਮਨ ਅਰੋੜਾ ਜਿਹੜੇ ਨੇ ਸਭ ਤੋਂ ਪਹਿਲਾਂ ਮਾਤਾ ਕਾਲੀ ਦੇਵੀ ਦੇ ਮੰਦਿਰ 'ਚ ਨਤਮਸਤਕ ਹੋ ਕੇ ਜਿਹੜਾ ਇੱਥੋਂ ਦੀ ਰੈਲੀ ਦੀ ਸ਼ੁਰੂਆਤ ਜਿਹੜੀ ਹੈ ਉਹਨਾਂ ਦੀ ਅਗਵਾਈ ਦੇ ਵਿੱਚ ਕੀਤੀ ਜਾਣੀ ਹੈ। ਤਾਂ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਵੱਡਾ ਕਾਫਲਾ ਜਿਹੜਾ ਉਹ ਇੱਥੇ ਅੱਗੇ ਵੱਲ ਨੂੰ ਵੱਧਦਾ ਹੋਇਆ ਨਜ਼ਰ ਆ ਰਿਹਾ। ਤਾਂ ਤਸਵੀਰਾਂ ਪਟਿਆਲਾ ਦੀਆਂ ਨੇ ਜਿਹੜੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਅੱਜ ਸ਼ੁਕਰਾਨਾ ਰੈਲੀ ਦੀ ਸ਼ੁਰੂਆਤ ਜਿਹੜੀ ਹੈ ਉਹ ਇੱਥੋਂ ਕੀਤੀ ਜਾ ਰਹੀ ਹੈ। ਤਾਂ ਅੰਮ੍ਰਿਤਸਰ ਤੱਕ ਜਾਣੀ ਹੈ, ਅੰਮ੍ਰਿਤਸਰ ਜਾ ਕੇ ਜਿਹੜੀ ਇਹ ਰੈਲੀ ਜਿਹੜੀ ਹੈ ਉਹ ਸਮਾਪਤ ਹੋਣੀ ਹੈ। ਤਾਂ ਪਟਿਆਲਾ ਦੇ ਇਤਿਹਾਸਿਕ ਸ਼੍ਰੀ ਕਾਲੀ ਦੇਵੀ ਮੰਦਿਰ ਤੋਂ ਅੱਜ ਇਸ ਰੈਲੀ ਦੀ ਸ਼ੁਰੂਆਤ ਜਿਹੜੀ ਹੈ ਉਹ ਹੋਣ ਜਾ ਰਹੀ ਹੈ, ਜਿਸ ਦੇ ਵਿੱਚ ਪੰਜਾਬ ਦੇ ਵਿੱਚ ਕੀਤੀਆਂ ਗਈਆਂ ਜਿਹੜੀ ਵਿਕਾਸ ਕਾਰਜ ਹੋਣ ਚਾਹੇ ਹੋਰ ਉਪਲਬਧੀਆਂ ਹੋਣ ਤਾਂ ਉਸ ਦੇ ਬਾਰੇ ਜਾਣੂ ਵੀ ਕਰਵਾਇਆ ਜਾਣਾ ਹੈ। ਤਾਂ ਉਸ ਤੋਂ ਇਲਾਵਾ ਜਿਹੜੀ ਨਵੇਂ ਬਣੇ ਪ੍ਰਧਾਨ ਨੇ ਅਮਨ ਅਰੋੜਾ, ਤਾਂ ਉਹਨਾਂ ਵੱਲੋਂ ਜਿਹੜੀ ਅੱਜ ਸ਼ੁਕਰਾਨਾ ਰੈਲੀ ਦੀ ਸ਼ੁਰੂਆਤ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਤਾਂ ਇਹ ਤਸਵੀਰਾਂ ਤੁਸੀਂ ਦੇਖੋਗੇ ਕਿ ਵੱਡਾ ਕਾਫਲਾ ਜਿਹੜਾ ਗੱਡੀਆਂ ਦਾ ਉਹ ਅੱਗੇ ਵੱਲ ਨੂੰ ਵੱਧਦਾ ਹੋਇਆ ਨਜ਼ਰ ਆ ਰਿਹਾ ਹੈ, ਤੇ ਜਿਸ ਦੇ ਵਿੱਚ ਤਮਾਮ ਵਿਧਾਇਕ ਜਿਹੜੇ ਨੇ ਪਟਿਆਲਾ ਦੇ ਉਹ ਇਸ ਦੇ ਵਿੱਚ ਸ਼ਾਮਿਲ ਨੇ। ਤਾਂ ਇਹ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ ਸਕਰੀਨ ਦੇ ਉੱਪਰ ਕਿ ਕਿਸ ਤਰ੍ਹਾਂ ਵੱਡੀ ਰੈਲੀ ਦੀ ਸ਼ੁਰੂਆਤ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਤਾਂ ਅਮਨ ਅਰੋੜਾ ਜਿਹੜੇ ਨੇ ਉਹ ਇੱਥੇ ਪਹੁੰਚ ਚੁੱਕੇ ਨੇ ਤੇ ਜਿਸ ਦੀਆਂ ਤਸਵੀਰਾਂ ਜਿਹੜੀਆਂ ਤੁਸੀਂ ਸਕਰੀਨ ਦੇ ਉੱਪਰ ਦੇਖ ਪਾ ਰਹੇ ਹੋ ਕਿ ਕਿਸ ਤਰ੍ਹਾਂ ਪਾਇਲਟਾਂ ਇੱਥੇ ਅੱਗੇ ਵੱਲ ਨੂੰ ਆ ਰਹੀਆਂ ਨੇ, ਗੱਡੀਆਂ ਜਿਹੜੀਆਂ ਨੇ ਉਹ ਅੱਗੇ ਵੱਲ ਨੂੰ ਕਾਫਲਾ ਜਿਹੜਾ ਵੱਧਦਾ ਹੋਇਆ ਨਜ਼ਰ ਆ ਰਿਹਾ। ਤੁਸੀਂ ਇਹ ਤਸਵੀਰ ਦੇਖੋਗੇ ਕਿ ਕਿੱਡਾ ਵੱਡਾ ਕਾਫਲਾ ਜਿਹੜਾ, ਕਿੰਨੇ ਲੋਕ ਜਿਹੜੇ ਨੇ ਇਸ ਰੈਲੀ ਦੇ ਵਿੱਚ ਪਹੁੰਚੇ ਹੋਏ ਨੇ। ਤੇ ਉਸ ਤੋਂ ਇਲਾਵਾ ਅਮਨ ਅਰੋੜਾ ਜਿਹੜੇ ਨੇ ਉਹ ਕਾਲੀ ਦੇਵੀ ਮੰਦਿਰ ਵਿਖੇ ਨਤਮਸਤਕ ਹੋਣਗੇ। ਤਾਂ ਅਗਲੀ ਸੀਟ ਦੇ ਉੱਪਰ ਬੈਠੇ ਹੋਏ ਨਜ਼ਰ ਆ ਰਹੇ ਨੇ, ਉਹਨਾਂ ਦੇ ਨਾਲ ਸਪੀਕਰ ਜਿਹੜੇ ਨੇ ਕੁਲਤਾਰ ਸੰਧਵਾਂ ਉਹ ਵੀ ਨਜ਼ਰ ਆ ਰਹੇ ਨੇ। ਉਸ ਤੋਂ ਇਲਾਵਾ ਜਿਹੜੇ ਵਿਧਾਇਕ ਨੇ ਉਹ ਨਜ਼ਰ ਆ ਰਹੇ ਨੇ। ਤਾਂ ਇਹ ਤਸਵੀਰਾਂ ਤੁਸੀਂ ਦੇਖੋਗੇ ਕਿ ਕਿਸ ਤਰ੍ਹਾਂ ਅਮਨ ਅਰੋੜਾ ਪਹੁੰਚ ਚੁੱਕੇ ਨੇ। ਪ੍ਰਧਾਨ ਸ਼ੈਰੀ ਕਲਸੀ ਨਜ਼ਰ ਆ ਰਹੇ ਨੇ। ਤਸਵੀਰਾਂ ਜਿਹੜੀਆਂ ਨੇ ਜਿਹੜੀ ਤੁਹਾਨੂੰ ਦਿਖਾ ਪਟਿਆਲਾ ਦੇ ਵਿੱਚ ਆ ਜਿਹੜੀ ਹੈ ਇਹ ਰੈਲੀ ਜਿਹੜੀ ਹੈ।
ਤੁਸੀਂ ਦੇਖੋਗੇ ਕਿ ਪਟਿਆਲਾ ਤੋਂ ਸ਼ੁਰੂਆਤ ਜਿਹੜੀ ਹੈ ਉਹ ਹੁਣ ਹੋਈ ਹੈ, ਤਾਂ ਸਮਾਂ ਕਾਫੀ ਲੇਟ ਹੋ ਚੁੱਕਿਆ, ਲੇਕਿਨ ਜਿਹੜੀ ਕੁਝ ਦੇਰੀ ਤੇ ਬਾਅਦ ਵੀ ਜਿਹੜੀ ਇਹ ਰੈਲੀ ਦੀ ਸ਼ੁਰੂਆਤ ਜਿਹੜੀ ਹੈ ਇੱਥੋਂ ਦੀ ਹੋਈ ਹੈ। ਹੁਣ ਇੱਥੋਂ ਦੀ ਹੁੰਦੀ ਹੋਈ ਜਿਹੜੀ ਇਹ ਅੰਮ੍ਰਿਤਸਰ ਤੱਕ ਜਿਹੜੀ ਹੈ ਉਹ ਰੈਲੀ ਜਾਣੀ ਹੈ। ਤਾਂ ਫੁੱਲਾਂ ਦੀ ਵਰਖਾ ਕੀਤੀ ਜਾ ਰਹੀ ਹੈ। ਤਮਾਮ ਜਿਹੜੇ ਵਰਕਰ ਨੇ ਉਹ ਇਸ ਥਾਂ ਦੇ ਉੱਪਰ ਨਜ਼ਰ ਆ ਰਹੇ ਨੇ, ਹਾਰ ਗੇਰਦੇ ਹੋਏ ਨਜ਼ਰ ਆ ਰਹੇ ਨੇ, ਫੁੱਲ ਬਰਸਾਉਂਦੇ ਹੋਏ ਨਜ਼ਰ ਆ ਰਹੇ ਨੇ। ਤਾਂ ਸਕਰੀਨ ਦੇ ਉੱਪਰ ਕਿ ਇਕੱਠ ਜਿਹੜਾ ਹੈ ਆਮ ਆਦਮੀ ਪਾਰਟੀ ਦੇ ਵਰਕਰਾਂ ਦਾ ਇਸ ਥਾਂ ਦੇ ਉੱਪਰ ਨਜ਼ਰ ਆ ਰਿਹਾ ਹੈ। ਤਾਂ ਪਿੱਛੇ ਦੀ ਤਸਵੀਰਾਂ ਵੀ ਤੁਸੀਂ ਦੇਖੋਗੇ ਕਿ ਕਿੰਨੀ ਵਰਕਰਾਂ ਦੀ ਜਿਹੜਾ ਇਕੱਠ ਹੈ ਉਹ ਇਸ ਰੈਲੀ ਦੇ ਵਿੱਚ ਸ਼ਾਮਿਲ ਹੈ। ਤਾਂ ਪੈਦਲ ਜਿਹੜੇ ਲੋਕ ਨੇ ਉਹ ਨਾਲ ਨਾਲ ਤੁਰਦੇ ਹੋਏ ਨਜ਼ਰ ਆ ਰਹੇ ਨੇ। ਆਮ ਆਦਮੀ ਪਾਰਟੀ ਦੇ ਝੰਡੇ ਜਿਹੜੇ ਨੇ ਹੱਥਾਂ ਦੇ ਵਿੱਚ ਨਜ਼ਰ ਆ ਰਹੇ ਨੇ। ਚਿਹਰਿਆਂ ਦੇ ਉੱਪਰ ਮੁਸਕਾਨ ਨਜ਼ਰ ਆ ਰਹੀ ਹੈ, ਕਿਉਂਕਿ ਕੁਝ ਕੁ ਗੱਲਾਂ ਹੁੰਦੀਆਂ ਨੇ ਜਿਹੜੀਆਂ ਹਰ ਕਿਸੇ ਨੂੰ ਦੱਸੀਆਂ ਨਹੀਂ ਜਾਂਦੀਆਂ ਹੈਗੀਆਂ ਪਾਰਟੀ ਵਰਕਰਾਂ ਦੀ ਤਰਫ ਤੋਂ। ਤਾਂ ਉਹ ਪ੍ਰਧਾਨ ਦੀ ਉਡੀਕ ਕੀਤੀ ਜਾ ਰਹੀ ਸੀਗੀ, ਤਾਂ ਪ੍ਰਧਾਨ ਜਿਹੜੇ ਨੇ ਉਹ ਥਾਪੇ ਗਏ ਨੇ। ਅਮਨ ਅਰੋੜਾ ਦੇ ਨਾਲ ਨਾਲ ਉਪ ਪ੍ਰਧਾਨ ਸ਼ੈਰੀ ਕਲਸੀ ਜਿਹੜੇ ਨੇ ਉਹ ਇਸ ਰੈਲੀ ਦੇ ਵਿੱਚ ਨਜ਼ਰ ਆ ਰਹੇ ਨੇ। ਸ਼ੁਕਰਾਨਾ ਰੈਲੀ ਜਿਹੜੀ ਹੈ ਅੱਜ ਕੱਢੀ ਜਾ ਰਹੀ ਹੈ, ਤਾਂ ਉਸ ਦੀਆਂ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ ਸਕਰੀਨ ਦੇ ਉੱਪਰ ਕਿ ਕਿੱਡਾ ਵੱਡਾ ਇਕੱਠ ਜਿਹੜਾ ਹੈ ਆਮ ਲੋਕਾਂ ਦਾ ਇਸ ਥਾਂ ਦੇ ਉੱਪਰ ਨਜ਼ਰ ਆ ਰਿਹਾ ਹੈ। ਲੋਕ ਜਿਹੜੇ ਨੇ ਇਸ ਰੈਲੀ ਦੇ ਵਿੱਚ ਸ਼ਾਮਿਲ ਨਜ਼ਰ ਆ ਰਹੇ ਨੇ। ਸ਼ੈਰੀ ਕਲਸੀ ਅਤੇ ਆਮ ਆਦਮੀ ਪਾਰਟੀ ਦੇ ਜਿਹੜੇ ਪ੍ਰਧਾਨ ਨੇ ਅਮਨ ਅਰੋੜਾ, ਉਹ ਲੋਕਾਂ ਦਾ ਸ਼ੁਕਰਾਨਾ ਕਰਦੇ ਹੋਏ ਜਿਹੜਾ ਨਜ਼ਰ ਆ ਰਹੇ ਨੇ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਪਟਿਆਲਾ ਤੋਂ। ਤਾਂ ਪਟਿਆਲਾ ਤੋਂ ਜਿਹੜੀ ਹੈ ਰੈਲੀ ਦੀ ਸ਼ੁਰੂਆਤ ਹੋਈ ਹੈ। ਆਮ ਆਦਮੀ ਪਾਰਟੀ ਦੇ ਨਵੇਂ ਬਣੇ ਪ੍ਰਧਾਨ ਨੇ ਅਮਨ ਅਰੋੜਾ, ਉਹਨਾਂ ਦੀ ਤਰਫ ਤੋਂ ਇਸ ਰੈਲੀ ਦੀ ਅਗਵਾਈ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਤਾਂ ਤੁਸੀਂ ਦੇਖੋਗੇ ਕਿ ਵਿਧਾਇਕ ਗੁਰਲਾਲ ਘਨੌਰ ਨਜ਼ਰ ਆ ਰਹੇ ਨੇ, ਗੱਡੀ ਦੇ ਉੱਪਰ ਬੈਠੇ ਨੇ। ਹੁਣ ਮਾਤਾ ਰਾਣੀ ਦੇ ਦਰਬਾਰ ਦੇ ਵਿੱਚ ਨਤਮਸਤਕ ਹੋ ਕੇ ਜਿਹੜਾ ਆਸ਼ੀਰਵਾਦ ਲੈ ਕੇ ਇਸ ਰੈਲੀ ਦੀ ਸ਼ੁਰੂਆਤ ਜਿਹੜੀ ਹੈ ਉਹ ਕੀਤੀ ਗਈ ਹੈ। ਤਾਂ ਇਹ ਤਸਵੀਰਾਂ ਜਿਹੜੀਆਂ ਨੇ ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰ੍ਹਾਂ ਆਮ ਆਦਮੀ ਪਾਰਟੀ ਦੇ ਜਿਹੜੇ ਪ੍ਰਧਾਨ ਨੇ ਅਮਨ ਅਰੋੜਾ, ਉਹ ਇਸ ਰੈਲੀ ਦੇ ਵਿੱਚ ਨਜ਼ਰ ਆ ਰਹੇ ਨੇ। ਤਾਂ ਇਹ ਤਸਵੀਰਾਂ ਤੁਸੀਂ ਦੇਖੋਗੇ ਕਿ ਅਗਵਾਈ ਦੇ ਵਿੱਚ ਜਿਹੜੀ ਹੈ ਅਮਨ ਅਰੋੜਾ ਦੀ ਇਹ ਰੈਲੀ ਦੀ ਸ਼ੁਰੂਆਤ ਜਿਹੜੀ ਹੈ ਉਹ ਕੀਤੀ ਗਈ ਹੈ। ਤਾਂ ਪਟਿਆਲਾ ਤੋਂ ਹੁੰਦੀ ਹੋਈ ਜਿਹੜੀ ਹੈ ਸਰਹੰਦ ਵੱਲ ਨੂੰ ਅੱਗੇ ਵਧੇਗੀ, ਸਰਹੰਦ ਤੋਂ ਖੰਨਾ, ਖੰਨਾ ਤੋਂ ਲੁਧਿਆਣਾ ਤੇ ਉਸ ਤੋਂ ਇਲਾਵਾ ਅੱਗੇ ਜਲੰਧਰ ਜਿਹੜੀ ਹੈ ਇਹ ਰੈਲੀ ਰੁਕੇਗੀ, ਜਿੱਥੇ ਮੀਡੀਆ ਬਰੀਫਿੰਗ ਵੀ ਕੀਤੀ ਜਾਣੀ ਹੈ। ਤਾਂ ਉਸ ਤੋਂ ਇਲਾਵਾ ਜਿਹੜਾ ਅੰਮ੍ਰਿਤਸਰ ਦੇ ਵਿੱਚ ਜਾ ਕੇ ਇਹ ਰੈਲੀ ਜਿਹੜੀ ਹੈ ਸਮਾਪਤ ਹੋਵੇਗੀ। ਤਾਂ ਇਹ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ ਸਕਰੀਨ ਦੇ ਉੱਪਰ ਕਿ ਅਮਨ ਅਰੋੜਾ ਨਜ਼ਰ ਆ ਰਹੇ ਨੇ ਗੱਡੀ ਦੇ ਉੱਪਰ ਬੈਠੇ ਹੋਏ, ਉਹਨਾਂ ਦੇ ਨਾਲ ਸ਼ੈਰੀ ਕਲਸੀ ਨਜ਼ਰ ਆ ਰਹੇ ਨੇ, ਨਾਲ ਹੀ ਵਿਧਾਇਕ ਜਿਹੜੇ ਨੇ ਹਲਕਾ ਘਨੌਰ ਤੋਂ ਗੁਰਲਾਲ ਘਨੌਰ ਉਹ ਨਜ਼ਰ ਆ ਰਹੇ ਨੇ। ਤਾਂ ਇਹ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ ਸਕਰੀਨ ਦੇ ਉੱਪਰ ਕਿ ਜਿਹੜੀ ਹੈ ਰੈਲੀ ਦੀ ਸ਼ੁਰੂਆਤ ਜਿਹੜੀ ਹੈ ਉਹ ਹੋ ਚੁੱਕੀ ਹੈ। ਤਾਂ ਪਟਿਆਲਾ ਦੇ ਇਤਿਹਾਸਿਕ ਸ਼੍ਰੀ ਕਾਲੀ ਦੇਵੀ ਮੰਦਿਰ ਤੋਂ ਇਹ ਰੈਲੀ ਦੀ ਸ਼ੁਰੂਆਤ ਹੋ ਚੁੱਕੀ ਹੈ, ਜਿਸ ਦੇ ਵਿੱਚ ਲੱਖਾਂ ਲੋਕ ਜਿਹੜੇ ਨੇ ਇਸ ਰੈਲੀ ਦੇ ਵਿੱਚ ਸ਼ਾਮਿਲ ਨੇ। ਆਮ ਆਦਮੀ ਪਾਰਟੀ ਦੇ ਤਮਾਮ ਵਰਕਰ ਜਿਹੜੇ ਨੇ ਵੱਖ-ਵੱਖ ਥਾਵਾਂ ਤੋਂ ਜਿਹੜਾ ਇਸ ਰੈਲੀ ਦੇ ਵਿੱਚ ਸ਼ਾਮਿਲ ਹੋਏ ਨੇ। ਤੁਸੀਂ ਦੇਖੋਗੇ ਕਿ ਪੀਆਰਟੀਸੀ ਦੇ ਚੇਅਰਮੈਨ ਰਣਜੋਤ ਹਡਾਣਾ ਵੀ ਜਿਹੜਾ ਉਹ ਗੱਡੀ ਦੇ ਉੱਪਰ ਨਜ਼ਰ ਆ ਰਹੇ ਨੇ। ਉਸ ਤੋਂ ਇਲਾਵਾ ਜਿਹੜਾ ਗੱਲ ਕਰ ਲਈਏ ਤਾਂ ਤਮਾਮ ਜਿਹੜੇ ਵਰਕਰ ਨੇ ਉਹ ਆਸੇ-ਪਾਸੇ ਨਜ਼ਰ ਆ ਰਹੇ ਨੇ। ਤਾਂ ਗੱਡੀਆਂ ਕਾਫੀ ਨੇ ਇਸ ਰੈਲੀ ਦੇ ਵਿੱਚ। ਤਾਂ ਇਹ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ, ਖਾਸ ਤਸਵੀਰਾਂ ਨੇ ਜਿੱਥੇ ਅਮਨ ਅਰੋੜਾ ਦੇ ਨਾਲ ਸ਼ੈਰੀ ਕਲਸੀ ਨਜ਼ਰ ਆ ਰਹੇ ਨੇ। ਸ਼ੈਰੀ ਕਲਸੀ ਉਹਨਾਂ ਦੇ ਨਾਲ ਜਿਹੜਾ ਪੀਆਰਟੀਸੀ ਦੇ ਚੇਅਰਮੈਨ ਰਣਜੋਤ ਹਡਾਣਾ ਨਜ਼ਰ ਆ ਰਹੇ ਨੇ। ਤਾਂ ਤਮਾਮ ਜਿਹੜੇ ਵਰਕਰ ਨੇ ਉਹ ਇਸ ਰੈਲੀ ਦੇ ਵਿੱਚ ਸ਼ਾਮਿਲ ਨੇ। ਤੁਸੀਂ ਦੇਖੋਗੇ ਗੱਡੀ ਦੇ ਉੱਪਰ ਬੈਠ ਕੇ ਸ਼ੁਕਰਾਨਾ ਜਿਹੜਾ ਅੱਜ ਉਹ ਕੀਤਾ ਜਾ ਰਿਹਾ। ਸ਼ੁਕਰਾਨਾ ਰੈਲੀ ਦੀ ਸ਼ੁਰੂਆਤ ਜਿਹੜੀ ਹੈ ਉਹ ਹੋ ਚੁੱਕੀ ਹੈ, ਜਿਸ ਦੀਆਂ ਤਸਵੀਰਾਂ ਜਿਹੜੀਆਂ ਨੇ ਤੁਸੀਂ ਸਕਰੀਨ ਦੇ ਉੱਪਰ ਦੇਖ ਪਾ ਰਹੇ ਹੋ ਕਿ ਕਿਸ ਤਰ੍ਹਾਂ ਵਿਧਾਇਕ ਨਜ਼ਰ ਆ ਰਹੇ ਨੇ ਗੁਰਲਾਲ ਘਨੌਰ, ਉਹਨਾਂ ਦੇ ਨਾਲ ਸ਼ੈਰੀ ਕਲਸੀ ਨਜ਼ਰ ਆ ਰਹੇ ਨੇ। ਪਿੱਛੇ ਤੁਸੀਂ ਗੱਡੀਆਂ ਦੇਖੋਗੇ ਕਿ ਗੱਡੀਆਂ ਦੀ ਕਤਾਰਾਂ ਜਿਹੜੀਆਂ ਨੇ ਉਹ ਕਾਫੀ ਲੰਬੀਆਂ ਨੇ, ਕਿਉਂਕਿ ਪਿੱਛੇ ਤੱਕ ਗੱਡੀਆਂ ਦਾ ਕਾਫਲਾ ਜਿਹੜਾ ਇਸ ਰੈਲੀ ਦੇ ਵਿੱਚ ਸ਼ਾਮਿਲ ਨਜ਼ਰ ਆ ਰਿਹਾ ਹੈ। ਤੁਸੀਂ ਦੇਖੋਗੇ ਕਿ ਕਿੰਨੀਆਂ ਗੱਡੀਆਂ ਹੀ ਜਿਹੜੀਆਂ ਨੇ ਇਸ ਰੈਲੀ ਦੇ ਵਿੱਚ ਸ਼ਾਮਿਲ ਨੇ। ਤਾਂ ਇਹ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ ਸਕਰੀਨ ਦੇ ਉੱਪਰ ਕਿ ਅੱਜ ਸ਼ੁਕਰਾਨਾ ਰੈਲੀ ਦੀ ਸ਼ੁਰੂਆਤ ਜਿਹੜੀ ਹੈ ਉਹ ਪਟਿਆਲਾ ਤੋਂ ਹੋਈ ਹੈ। ਪਟਿਆਲਾ ਦੇ ਇਤਿਹਾਸਿਕ ਸ਼੍ਰੀ ਕਾਲੀ ਦੇਵੀ ਮੰਦਿਰ ਦੇ ਵਿੱਚ ਨਤਮਸਤਕ ਹੋਣ ਤੋਂ ਬਾਅਦ ਅਮਨ ਅਰੋੜਾ ਉਹਨਾਂ ਦੀ ਤਰਫ ਤੋਂ ਇਸ ਰੈਲੀ ਦੀ ਸ਼ੁਰੂਆਤ ਜਿਹੜੀ, ਇਸ ਰੈਲੀ ਦੀ ਅਗਵਾਈ ਜਿਹੜੀ ਹੈ ਉਹ ਕੀਤੀ ਗਈ ਹੈ। ਉਹਨਾਂ ਦੇ ਨਾਲ ਉਪ ਪ੍ਰਧਾਨ ਸ਼ੈਰੀ ਕਲਸੀ ਨਜ਼ਰ ਆਏ, ਕਿਉਂਕਿ ਕਾਫੀ ਸਮੇਂ ਤੋਂ ਪ੍ਰਧਾਨ ਦੀ ਉਡੀਕ ਕੀਤੀ ਜਾ ਰਹੀ ਸੀ ਕਿ ਪ੍ਰਧਾਨ ਕਿਸ ਨੂੰ ਲਗਾਇਆ ਜਾਵੇਗਾ। ਕਈ ਚਿਹਰੇ ਵੀ ਅੱਗੇ ਆਏ ਸੀਗੇ, ਲੇਕਿਨ ਹੁਣ ਫਾਈਨਲੀ ਜਿਹੜਾ ਅਮਨ ਅਰੋੜਾ ਹੋਣਾਂ ਨੂੰ ਜਿਹੜਾ ਪਹਿਲਾਂ ਐਮਐਲਏ ਲੋਕਾਂ ਨੇ ਬਣਾਇਆ, ਉਸ ਤੋਂ ਬਾਅਦ ਕੈਬਨਿਟ ਮੰਤਰੀ ਲੋਕਾਂ ਨੇ ਚੁਣਿਆ ਉਹਨਾਂ ਨੂੰ, ਤੇ ਉਸ ਤੋਂ ਬਾਅਦ ਹੁਣ ਪ੍ਰਧਾਨ ਬਣਨਾ ਕਾਫੀ ਵੱਡੀ ਗੱਲ ਹੁੰਦੀ ਹੈ। ਕਾਫੀ ਵੱਡੀ ਜ਼ਿੰਮੇਵਾਰੀ ਜਿਹੜੀ ਹੈ ਅਮਨ ਅਰੋੜਾ ਉਹਨਾਂ ਨੂੰ ਜਿਹੜੀ ਹੈ ਉਹ ਅੱਜ ਮਿਲੀ ਹੈ। ਤਾਂ ਹੁਣ ਦੇਖਦੇ ਹਾਂ ਕਿ ਇਸ ਜ਼ਿੰਮੇਵਾਰੀ ਨੂੰ ਕਿਸ ਤਰ੍ਹਾਂ ਉਹ ਸੰਭਾਲਦੇ ਨੇ ਤੇ ਕਿਸ ਤਰ੍ਹਾਂ ਲੋਕਾਂ ਦੇ ਵਿੱਚ ਨਿਕਲਦੇ ਨੇ, ਕਿਉਂਕਿ ਪ੍ਰਧਾਨ ਬਣਨ ਤੋਂ ਬਾਅਦ ਹੀ ਤੁਰੰਤ ਉਹਨਾਂ ਦੀ ਤਰਫ ਤੋਂ ਅੱਜ ਸ਼ੁਕਰਾਨਾ ਰੈਲੀ ਦੀ ਸ਼ੁਰੂਆਤ ਜਿਹੜੀ ਹੈ ਉਹ ਕਰ ਦਿੱਤੀ ਗਈ ਹੈ। ਤੁਸੀਂ ਦੇਖੋਗੇ ਗੱਡੀਆਂ ਦਾ ਕਾਫਲਾ ਜਿਹੜਾ ਕਾਫੀ ਵੱਡਾ, ਕਤਾਰਾਂ ਜਿਹੜੀਆਂ ਗੱਡੀ ਦੀਆਂ ਉਹ ਪਿੱਛੇ ਤੱਕ ਨਜ਼ਰ ਆਵਣਗੀਆਂ ਤੁਹਾਨੂੰ। ਤਾਂ ਇਹ ਤਸਵੀਰਾਂ ਨੇ ਪਟਿਆਲਾ ਦੀ। ਸੁਰੱਖਿਆ ਦੇ ਇੰਤਜ਼ਾਮ ਵੀ ਪੁਖਤਾ ਕੀਤੇ ਗਏ ਨੇ। ਤਾਂ ਕੁਲਤਾਰ ਸਿੰਘ ਸੰਧਵਾਂ ਹੋਣੀ ਜਿਹੜੇ ਨੇ ਨਜ਼ਰ ਆ ਰਹੇ ਨੇ, ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਜਿਹੜੇ ਨੇ ਉਹ ਇਸ ਰੈਲੀ ਦੇ ਵਿੱਚ ਨਜ਼ਰ ਆ ਰਹੇ ਨੇ। ਤੁਸੀਂ ਇਹ ਤਸਵੀਰ ਦੇਖੋਗੇ ਕਿ ਕੁਲਤਾਰ ਸਿੰਘ ਸੰਧਵਾਂ ਨਜ਼ਰ ਆ ਰਹੇ ਨੇ, ਉਹਨਾਂ ਦੇ ਨਾਲ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਜਿਹੜੇ ਨੇ ਉਹ ਨਜ਼ਰ ਆ ਰਹੇ ਨੇ। ਤਾਂ ਜਿਹੜਾ ਇਹ ਤਸਵੀਰ ਤੁਸੀਂ ਦੇਖ ਪਾ ਰਹੇ ਹੋ ਕਿ ਹਰਪਾਲ ਸਿੰਘ ਚੀਮਾ ਹੋਣੀ ਨਜ਼ਰ ਆ ਰਹੇ ਨੇ ਗੱਡੀ ਦੇ ਵਿੱਚ ਬੈਠੇ ਹੋਏ, ਉਹਨਾਂ ਦੇ ਨਾਲ ਅੱਗੇ ਸੀਟ ਦੇ ਉੱਪਰ ਕੁਲਤਾਰ ਸਿੰਘ ਸੰਧਵਾਂ ਨਜ਼ਰ ਆ ਰਹੇ ਨੇ। ਤਾਂ ਕਹਿ ਸਕਦੇ ਹਾਂ ਕਿ ਕਾਫੀ ਵੱਡੀ ਗੱਲ ਆ ਅੱਜ। ਤਾਂ ਇਹ ਤਸਵੀਰ ਤੁਸੀਂ ਦੇਖੋਗੇ।
ਤਾਂ ਖਜ਼ਾਨਾ ਮੰਤਰੀ ਪੰਜਾਬ ਹਰਪਾਲ ਸਿੰਘ ਚੀਮਾ ਵੀ ਮੌਜੂਦ ਨੇ ਤੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ।
ਮੰਤਰੀ ਸਾਹਿਬ, ਅੱਜ ਸ਼ੁਕਰਾਨਾ ਰੈਲੀ ਕੀਤੀ ਜਾ ਰਹੀ ਹੈ ਜੀ।
ਮੰਤਰੀ ਸਾਹਿਬ, ਅੱਜ ਜਿਹੜੀ ਆ ਸ਼ੁਕਰਾਨਾ ਰੈਲੀ ਸ਼ੁਰੂ ਹੋਈ ਹੈ, ਇਹਦਾ ਕੀ ਸੰਦੇਸ਼ ਜਿਹੜਾ ਦੇਣਾ ਚਾਹ ਰਹੇ ਹੋ?
ਦੇਖੋ, ਸੰਦੇਸ਼ ਬੜਾ ਸਪਸ਼ਟ ਆ ਕਿ ਪੰਜਾਬ ਦੇ ਲੋਕਾਂ ਨੇ ਪਿਆਰ ਦਿੱਤਾ, ਸਤਿਕਾਰ ਦਿੱਤਾ। ਲੋਕਾਂ ਦਾ ਧੰਨਵਾਦ ਕਰਨਾ ਸਾਡੀ ਡਿਊਟੀ ਆ, ਅਸੀਂ ਧੰਨਵਾਦ ਕਰਦੇ।
ਤੇ ਬਿਲਕੁਲ ਤੁਸੀਂ ਦੇਖ ਰਹੇ ਹੋ ਕਿ ਧੰਨਵਾਦ ਕਰਦੇ ਹੋਏ ਨਜ਼ਰ ਆ ਰਹੇ ਨੇ। ਕਹਿੰਦੇ ਕਿ ਲੋਕਾਂ ਨੇ ਪਿਆਰ ਦਿੱਤਾ ਹੈ, ਪਿਆਰ ਕਾਫੀ ਵੱਡਾ ਹੈ, ਕਿਉਂਕਿ ਪੰਜਾਬ ਦੇ ਚਾਰ ਹਲਕਿਆਂ ਦੇ ਵਿੱਚ ਜਿਮਨੀ ਚੋਣਾਂ ਹੋਈਆਂ ਸੀਗੀਆਂ, ਜਿਨ੍ਹਾਂ ਵਿੱਚੋਂ ਤਿੰਨ ਹਲਕਿਆਂ 'ਚ ਆਮ ਆਦਮੀ ਪਾਰਟੀ ਨੇ ਵੱਡੀ ਧੱਕ ਜਿਹੜੀ ਆ ਆਪਣੀ ਉਹ ਪਾਈ ਹੈ। ਤਾਂ ਇਹ ਤਸਵੀਰ ਦੇਖੋਗੇ, ਗੱਡੀਆਂ ਦਾ ਕਾਫਲਾ ਜਿਹੜਾ ਨਿਕਲਦਾ ਹੋਇਆ ਨਜ਼ਰ ਆ ਰਿਹਾ। ਕਾਫੀ ਦੂਰ ਤੱਕ ਗੱਡੀਆਂ ਹੀ ਗੱਡੀਆਂ ਤੁਹਾਨੂੰ ਨਜ਼ਰ ਆਵਣਗੀਆਂ, ਕਿਉਂਕਿ ਵੱਖ-ਵੱਖ ਹਲਕਿਆਂ ਤੋਂ ਵਿਧਾਇਕ ਇੱਥੇ ਪਹੁੰਚੇ ਹੋਏ ਨੇ। ਉਹਨਾਂ ਤੋਂ ਇਲਾਵਾ ਜਿਹੜੇ ਪੀਆਰਟੀਸੀ ਦੇ ਚੇਅਰਮੈਨ ਨੇ ਰਣਜੋਤ ਹੰਡਾਣਾ, ਉਹ ਵੀ ਇਸ ਰੈਲੀ ਦੇ ਵਿੱਚ ਨਜ਼ਰ ਆ ਰਹੇ ਨੇ ਤੇ ਕਹਿ ਸਕਦੇ ਹਾਂ ਕੈਬਨਿਟ ਮੰਤਰੀ ਵੀ ਇਸ ਰੈਲੀ ਤੇ ਪਹੁੰਚੇ ਹੋਏ ਨੇ। ਜਿਸ ਤਰ੍ਹਾਂ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨਜ਼ਰ ਆਏ, ਉਹਨਾਂ ਦੇ ਨਾਲ ਵਿਧਾਨ ਸਭਾ ਦੇ ਸਪੀਕਰ ਜਿਹੜੇ ਕੁਲਤਾਰ ਸੰਧਵਾਂ ਨਜ਼ਰ ਆਏ। ਉਸ ਤੋਂ ਇਲਾਵਾ ਹਲਕਾ ਘਨੌਰ ਦੇ ਵਿਧਾਇਕ ਗੁਰਲਾਲ ਘਨੌਰ ਨਜ਼ਰ ਆਏ, ਪਟਿਆਲਾ ਸ਼ਹਿਰੀ ਤੋਂ ਵਿਧਾਇਕ ਅਜੀਤਪਾਲ ਸਿੰਘ ਕੋਹਲੀ ਇਸ ਰੈਲੀ ਦੇ ਵਿੱਚ ਨਜ਼ਰ ਆਏ ਤੇ ਨਾਲ ਹੀ ਜਿਹੜੀ ਇਸ ਰੈਲੀ ਦੀ ਅਗਵਾਈ ਜਿਹੜੀ ਆ ਅਮਨ ਅਰੋੜਾ ਖੁਦ ਕਰ ਰਹੇ ਨੇ, ਕਿਉਂਕਿ ਪ੍ਰਧਾਨ ਬਣੇ ਨੇ। ਪ੍ਰਧਾਨ ਬਣਨ ਤੋਂ ਬਾਅਦ ਲੋਕਾਂ ਦਾ ਸ਼ੁਕਰਾਨਾ ਜਿਹੜਾ ਅੱਜ ਕਰਦੇ ਹੋਏ ਨਜ਼ਰ ਆ ਰਹੇ ਨੇ। ਕੈਮਰਾ ਪਰਸਨ ਰਵਿੰਦਰਪਾਲ ਸਿੰਘ ਬਿੱਟੂ ਦੇ ਨਾਲ ਕਵਲਜੀਤ ਕੰਬੋਜ, jagbani ਟੀਵੀ, ਪਟਿਆਲਾ।